ਅਫਲਾਤੂ ਸਿਕੰਦਰ ਬਾਦਸ਼ਾਹ ਦਾ ਇੱਕ ਬਹੁਤ ਹੀ ਸਿਆਣਾ ਹਕੀਮ ਸੀ। ਜਦ ਉਸ ਦੀ ਉਮਰ ਦੇ ਦਿਨ ਪੂਰੇ ਹੋ ਗਏ ਤੇ ਉਸ ਨੂੰ ਪਤਾ ਲੱਗਾ ਕਿ ਅੱਜ ਮੇਰੀ ਮੌਤ ਹੋਣ ਜਾ ਰਹੀ ਹੈ, ਤਾਂ ਉਸ ਨੇ ਆਪਣੀ ਅਕਲ ਦੇ ਬਲ ਕਰਕੇ ਆਪਣੇ ਵਰਗੀਆਂ ਅਣਗਿਣਤ ਹੀ ਦੇਹਾਂ ਰਚ ਲਈਆਂ। ਧਰਮਰਾਜ ਦੇ ਹੁਕਮ ਅਨੁਸਾਰ ਜਦ ਜਮਦੂਤ ਉਸ ਨੂੰ ਫੜਨ ਵਾਸਤੇ ਆਏ ਤਾਂ ਅਨੇਕਾਂ ਅਫਲਾਤੂ ਵੇਖ ਕੇ ਹੈਰਾਨ ਹੋ ਗਏ ਤੇ ਸੋਚਦੇ ਹਨ ਕਿ ਕਿਸ ਨੂੰ ਫੜ ਕੇ ਲੈ ਜਾਈਏ। ਜਦ ਕੋਈ ਨਿਸ਼ਚਾ ਨਾ ਕਰ ਸਕੇ ਤਾਂ ਵਾਪਸ ਧਰਮਰਾਜ ਦੇ ਪਾਸ ਚਲੇ ਗਏ ਤੇ ਆਖਣ ਲੱਗੇ, ਉੱਥੇ ਤਾਂ ਅਨੇਕਾਂ ਅਫਲਾਤੂ ਹਨ, ਅਸੀਂ ਕਿਸ ਨੂੰ ਫੜ ਕੇ ਲਿਆਈਏ? ਧਰਮਰਾਜ ਨੇ ਸਮਝਾਇਆ ਕਿ ਉਹਨਾਂ ਸਾਰਿਆਂ ਨੂੰ ਇਕੱਠੇ ਕਰਕੇ ਇੱਕ ਲਾਈਨ ਵਿੱਚ ਖੜ੍ਹ ਕੇ ਆਖਣਾ, ਵਾਹ ਵਾਹ, ਬੜੀਆਂ ਸੋਹਣੀਆਂ ਮੂਰਤਾਂ ਬਣਾਈਆਂ ਹਨ, ਇਹਨਾਂ ਦੇ ਬਣਾਉਣ ਵਾਲਾ ਕਾਰੀਗਰ ਵੀ ਬੜਾ ਸਿਆਣਾ ਹੈ। ਹੋਰ ਤਾਂ ਸਭ ਕੁਝ ਠੀਕ ਹੈ, ਪਰ ਇੱਕੋ ਹੀ ਨੁਕਸ ਹੈ, ਜਿਹੜਾ ਨੱਕ ਵਿੰਗਾ ਰਹਿ ਗਿਆ ਹੈ। ਜਦ ਇਸ ਤਰ੍ਹਾਂ ਕਹੋਗੇ ਤਾਂ ਜੋ ਅਸਲੀ ਅਫਲਾਤੂ ਹੋਵੇਗਾ ਉਹ ਬੋਲ ਪਵੇਗਾ ਕਿ ਨੱਕ ਕਿੱਥੋਂ ਵਿੰਗਾ ਹੈ, ਬਸ ਉਸੇ ਨੂੰ ਮਾਰ ਕੇ ਲੈ ਆਉਣਾ। ਜਮਦੂਤਾਂ ਨੇ ਉਸੇ ਤਰ੍ਹਾਂ ਕੀਤਾ। ਵਾਪਸ ਆ ਕੇ ਸਭ ਨੂੰ ਇੱਕ ਜਗ੍ਹਾ ਇਕੱਠਾ ਕਰ ਲਿਆ ਤੇ ਇੱਕ ਇੱਕ ਦੀ ਸ਼ਲਾਘਾ ਕਰਦਿਆਂ ਕਿਹਾ, ਵਾਹ ਵਾਹ, ਇਹ ਮੂਰਤਾਂ ਬਹੁਤ ਸੁੰਦਰ ਹਨ, ਜਿਸ ਕਾਰੀਗਰ ਨੇ ਬਣਾਈਆਂ ਹਨ ਉਹ ਬੜਾ ਹੀ ਸਿਆਣਾ ਹੈ, ਪਰ ਇੱਕੋ ਨੁਕਸ ਵਾਲੀ ਗੱਲ ਹੈ ਕਿ ਜਿਹੜਾ ਨੱਕ ਵਿੰਗਾ ਬਣਾਇਆ ਗਿਆ ਹੈ। ਉਸ ਵੇਲੇ ਅਸਲੀ ਅਫਲਾਤੂ ਬੋਲ ਪਿਆ, ਕਿੱਥੇ ਨੱਕ ਵਿੰਗਾ ਹੈ? ਬਸ ਜਮਦੂਤਾਂ ਨੇ ਝੱਟ ਮਾਰ ਲਿਆ, ਉਸ ਦੀ ਮੌਤ ਹੋ ਗਈ।